ਉਹ ਵੀਰ ਜੀ, ਵੀਰ ਜੀ, ਵੀਰ ਜੀ, ਪ੍ਰਿੰਟ ਦੇਖੋ ਲੈ ਕਿੰਨੇ ਸ਼ਾਨਦਾਰ ਪ੍ਰਿੰਟ ਹੈ, ਬਿਲਕੁਲ ਹਰੇ ਲਾਲ ਮਿਰਚਾਂ ਵਾਲੇ, ਲਾਲ ਮਿਰਚਾਂ ਵਾਲੇ ਪ੍ਰਿੰਟ ਆ ਗਏ ਨੇ ਆਪਣੇ ਕੋਲ, ਬਿਲਕੁਲ ਡਿਫਰੈਂਟ ਨੇ, ਬਿਲਕੁਲ ਹਟ ਕੇ। ਬਾਈ ਜੀ, ਪਤਾ ਕਿੱਥੇ ਮਿਲਣਗੇ? ਕਿੱਥੇ ਮਿਲ, ਦੱਸੋ ਜੀ।
ਤੁਸੀਂ ਦੱਸੋ ਭਾਜੀ, ਕਿੱਥੋਂ ਮਿਲਨੇ ਆ ਇਹ?
ਇਹ ਮਿਲਣੇ ਗੋਠੀਆਂ ਵਾਲੇ ਭਾਜੀ।
ਕੱਲਾ ਆਹੀ ਪ੍ਰਿੰਟ ਆ ਭਾਜੀ, ਇੱਕੋ ਸਿੰਗਲ?
ਉਹ ਨਹੀਂ ਨਹੀਂ, ਬਹੁਤ ਪ੍ਰਿੰਟ ਹੈ, ਜਿਹੜਾ ਹਿੱਟ ਪ੍ਰਿੰਟ ਹੈ। ਮੈਂ ਕਹਿੰਦਾ ਤੀਜੀ ਵਾਰ ਆ ਗਿਆ, ਤੀਜੀ ਵਾਰ ਖਤਮ ਹੋ ਗਿਆ ਭਾਜੀ। ਆ ਨੀਚੇ ਸਾਰੇ ਪ੍ਰਿੰਟ ਭਾਜੀ ਇਸ ਨਾਲ ਦੇ ਪਏ ਨੇ। ਉਹ ਬੈਠਾ ਪਿੱਛੇ ਗੋਰੀ ਭਾਜੀ, ਗੋਰੀ ਭਾਜੀ।
ਇਹ ਸਾਰੇ ਪ੍ਰਿੰਟ ਨਵੇਂ ਆਏ ਆ।
ਇਹ ਸਾਰੇ ਪ੍ਰਿੰਟ ਆਏ ਆ ਵੀਰ ਜੀ ਨਵੇਂ, ਪਿਓਰ ਕਾਟਨ ਦੇ ਪ੍ਰਿੰਟ ਆਏ ਆ, ਡਿਜ਼ਾਈਨ ਬਹੁਤ ਆਏ ਆ ਔਰ ਰੇਟ ਬਹੁਤ ਘੱਟ ਹੈ ਭਾਜੀ।
ਹਾਂਜੀ ਭਾਜੀ,
ਕੀ ਰੇਟ ਹੈ?
350 ਰੁਪਏ ਦਾ ਸੂਟ ਹੈ, ਸਿਰਫ 350 ਰੁਪਏ ਦਾ ਪਿਓਰ ਕਾਟਨ ਦਾ ਸੂਟ। ਡਿਜ਼ਾਈਨਾਂ ਤੇ ਨਿਗਾਹ ਮਰਾ ਦਿਓ, ਡਿਜ਼ਾਈਨ ਬਹੁਤ ਸੋਹਣੇ ਆਏ ਆ।
ਲੋ ਭਾਜੀ, ਡਿਜ਼ਾਈਨ ਚੈੱਕ ਕਰੋ ਜੀ। ਆ ਸਾਰੇ ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਡਿਜ਼ਾਈਨ ਡਿਸਪਲੇ ਕੀਤੇ ਹੋਏ ਆ। ਜਿਹੜੇ ਤੁਸੀਂ ਦੇਖ ਰਹੇ ਹੋ ਸਾਰੇ ਹੀ ਅਵੇਲੇਬਲ ਹੈ। ਠੀਕ ਹੈ ਜੀ। ਇਹਦੇ ਵਿੱਚ ਜਿਹੜਾ ਲੇਟੈਸਟ ਪ੍ਰਿੰਟ ਆਇਆ ਉਹ ਆਇਆ ਮਿਰਚਾਂ ਵਾਲਾ।
ਮਿਰਚਾਂ ਵਾਲਾ, ਲਾਲ ਮਿਰਚਾਂ ਵਾਲਾ ਪ੍ਰਿੰਟ ਆਇਆ ਭਾਜੀ। ਮੈਡਮ ਜੀ, ਲਾਲ ਮਿਰਚਾਂ ਵਾਲਾ ਪ੍ਰਿੰਟ ਮਿਲੇਗਾ 350 ਦਾ ਮਿਲੇਗਾ ਗੋਠੀ ਵਾਲੇ ਦੇ। ਜਿੰਨੇ ਪ੍ਰਿੰਟ ਆਪਾਂ ਦੇ ਦਾਂਗੇ, ਸ਼ਹਿਰ ਚ ਨਹੀਂ ਮਿਲਣੇ ਵੀਰੇ।
ਕੋਈ ਨਹੀਂ ਦੇ ਸਕਦਾ ਭਾਜੀ।
ਪੂਰੇ ਸ਼ਹਿਰ ਦੀ ਜਵਾਬਦਾਰੀ ਹੈ, ਜਿੰਨੇ ਪ੍ਰਿੰਟ ਗੋਠੀ ਵਾਲੇ ਦੇਣਗੇ, ਪੂਰੇ ਸ਼ਹਿਰ ਚ ਇੰਨੇ ਪ੍ਰਿੰਟ ਨਹੀਂ ਮਿਲਣਗੇ। ਔਰ ਰੇਟ ਪਤਾ ਕੀ ਹੈ ਜੀ? 350 ਦਾ ਸੂਟ ਹੈ ਭਾਜੀ।
ਅੱਛਾ ਗੋਰੀ ਭਾਜੀ, ਸਹੀ ਗੱਲ ਆ ਇਹ?
ਬਿਲਕੁਲ ਸਹੀ ਗੱਲ ਹੈ ਜੀ। ਜਿੰਨੇ ਪ੍ਰਿੰਟ ਦੇ ਦਾਂਗੇ, ਜਿਹੜਾ ਰੇਟ ਦੇ ਦਾਂਗੇ, ਕੋਈ ਨਹੀਂ ਦੇ ਸਕਦਾ ਜੀ। 350 ਦਾ ਸੂਟ ਹੈ, ਪਿਓਰ ਕਾਟਨ ਦਾ ਸੂਟ ਹੈ, ਡਿਜ਼ਾਈਨਾਂ ਦੀ ਕੋਈ ਕਮੀ ਨਹੀਂ, ਡਿਜ਼ਾਈਨ ਬਹੁਤ ਆਏ ਆ। ਇੱਕ ਤੋਂ ਇੱਕ ਡਿਜ਼ਾਈਨ ਆਇਆ ਭਾਜੀ, ਲੇਟੈਸਟ ਡਿਜ਼ਾਈਨ ਆਇਆ ਲਾਲ ਮਿਰਚਾਂ ਵਾਲਾ, ਬਹੁਤ ਸੋਹਣਾ ਡਿਜ਼ਾਈਨ ਆਇਆ, 350 ਰੁਪਏ, 350 ਰੁਪਏ।
ਆਹ ਦੇਖੋ ਜੀ, ਆ ਵਾਕਈ ਸਾਰੇ ਬਹੁਤ ਸੋਹਣੇ ਢੰਗ ਨਾਲ ਪ੍ਰਿੰਟ ਡਿਸਪਲੇ ਕੀਤੇ ਹੋਏ ਆ। ਇਹ ਸਾਰੇ ਤੁਹਾਨੂੰ 350 ਚ ਮਿਲਨੇ ਆ ਤੇ ਪਿਓਰ ਕਾਟਨ ਹੈ ਭਾਜੀ।
ਪਿਓਰ ਕਾਟਨ ਹੈ ਵੀਰ ਜੀ, ਇੱਕ ਧਾਗਾ ਮਿਕਸ ਹੈ। 51,000 ਰੁਪਏ ਨਾਮ ਹੈ, ਕਹਿ ਕੇ ਦਵਾਂਗੇ, ਗਲਤ ਗੱਲ ਨਹੀਂ ਕਹੇ। 51,000 ਰੁਪਏ ਨਾਮ ਹੈ, ਕੋਈ ਕਹਿੰਦੇ ਸਿੰਥੈਟਿਕ ਹੈ, ਪਿਓਰ ਕਾਟਨ ਹੈ। ਇਸ ਟਾਈਮ ਜਿੰਨੀ ਗਰਮੀ ਪੈ ਰਹੀ ਹੈ ਨਾ, ਕੱਲਾ ਆਹੀ ਕੱਪੜਾ ਜੀ, ਆਰਾਮਦਾਰ, ਕੰਫਰਟੇਬਲ, ਠੰਡਾ ਕੱਪੜਾ, ਤਪੇਗਾ ਨਹੀਂ, ਖਾਏਗਾ ਨਹੀਂ, ਅਲਰਜੀ ਨਹੀਂ ਕਰੇਗਾ। 100% ਕਾਟਨ ਲੈ ਕੇ ਆਏ ਆਪਾਂ 350 ਰੁਪਏ ਭਾਜੀ, 350 ਰੁਪਏ, 350 ਰੁਪਏ ਵੀਰ ਜੀ।
ਲਓ ਜੀ, 350, 350। ਆ ਸਾਰੇ ਡਿਜ਼ਾਈਨ ਵੀਰੇ ਨਜ਼ਰ ਮਾਰ ਲਓ, ਸਕਰੀਨਸ਼ਾਟ ਖਿੱਚ ਲਿਓ। ਮਾਲ ਆਪਣੇ ਕੋਲੇ ਆਂਦਾ ਹੈ, ਬਾਅਦ ਚ ਪਹਿਲਾਂ ਸੇਲ ਹੋ ਜਾਂਦਾ ਹੈ। 50% ਆਫ ਚੱਲ ਰਿਹਾ।
50% ਡਿਸਕਾਊਂਟ ਤੇ ਵੀਰ ਜੀ ਮਿਲੇਗਾ ਗੋਠੀ ਵਾਲੇ ਦੇ, ਰੇਟ ਮਿਲੇਗਾ ਅੱਧਾ। ਅੱਗੇ ਸੋਹਣੇ ਪ੍ਰਿੰਟ ਲੈਣੇ ਆ, ਅੱਗੇ ਬਿਲਕੁਲ ਪਿਆਰੇ ਪ੍ਰਿੰਟ ਲੈਣੇ ਆ, ਤੁਹਾਨੂੰ ਗੋਠੀ ਵਾਲੇ ਦੇ ਆਣਾ ਹੀ ਪਊਗਾ ਜੀ।
ਬਿਲਕੁਲ ਜੀ।
ਬਿਲਕੁਲ ਜੀ, ਬਿਲਕੁਲ ਆਣਾ ਪਊਗਾ। ਅਗਰ ਰੇਟ ਘੱਟ ਲੈਣੇ ਆ, ਚੀਜ਼ਾਂ ਨਵੀਆਂ ਲੈਣੀਆਂ ਤਾਂ ਗੋਠੀ ਵਾਲਿਆਂ ਦੇ ਆਣਾ ਹੀ ਪਊਗਾ ਭਾਜੀ।
ਲਓ ਜੀ, ਇੱਕ ਵਾਰ ਫੇਰ ਨਜ਼ਰ ਮਾਰ ਲਓ ਪ੍ਰਿੰਟਾਂ ਤੇ, ਬਹੁਤ ਹੀ ਸੋਹਣੇ ਸੋਹਣੇ ਤੇ ਪਿਆਰੇ ਪ੍ਰਿੰਟ ਆਏ ਐ। ਰੇਟ ਰਹਿਣ ਵਾਲਾ ਹੈ ਜੀ 350, 700-700 ਦੀ ਰੇਂਜ ਚ ਮਾਰਕੀਟ ਸੇਲ ਹੁੰਦੇ ਆ। ਇਹ ਆਪਣੇ ਕੋਲੇ ਮਿਲਣਾ ਤੁਹਾਨੂੰ 350 ਚ। ਤੇ ਭਾਜੀ ਵੀਡੀਓ ਨੂੰ
ਵੀਡੀਓ ਨੂੰ ਸ਼ੇਅਰ ਲਾਈਕ ਵੀ ਕਰਨਾ ਜੀ, ਕਮੈਂਟ ਕਰਕੇ ਦੱਸਣਾ ਤੁਹਾਨੂੰ ਪ੍ਰਿੰਟ ਕਿਹੋ ਜਿਹੇ ਲੱਗੇ। ਕਮੈਂਟ ਲਾਈਕ ਵੀ ਕਰਨਾ, ਪ੍ਰਿੰਟ ਕਿਹੋ ਜਿਹੇ ਲੱਗੇ, ਸੋਹਣੇ ਲੱਗੇ ਤਾਂ ਵੀ ਕਹਿਣਾ, ਗਲਤ ਲੱਗੇ ਤਾਂ ਵੀ ਕਹਿਣਾ ਭਾਈ। ਪੰਜ ਪੰਜ, ਛੇ ਛੇ, 10 10 ਬੰਦੇ ਲੈਣੇ ਮਾਲ ਕਟਿੰਗ ਕਰਨ ਦੇ, 10 ਭਰਾ ਕਟਿੰਗ ਕਰਦੇ ਆ, ਇੰਨੀ ਸੇਲ ਹੈ ਤੁਹਾਡੀ ਕਿਰਪਾ ਨਾਲ। ਆ ਦੂਰ ਤੱਕ ਨਿਗਾਹ ਮਾਰੋ, ਸਾਰੇ ਗਰਮੀ ਵਾਲੇ ਪ੍ਰਿੰਟ ਕੱਢ ਰਹੇ ਮੇਰੇ ਵੀਰ, ਸਾਰੇ ਗਰਮੀ ਵਾਲੇ ਪ੍ਰਿੰਟ ਕਰ ਰਹੇ ਆ। ਅਸੀਂ ਕੋਟਨ ਇਹ ਭਾਈ ਕੋਟਨ ਹੈ ਨਾ?
ਕੋਟਨ ਹੈ ਜੀ, ਪਿਓਰ ਕੋਟਨ। ਕਾਟਨ ਜੀ,
100% ਕੋਟਨ ਹੈ। ਕੋਈ ਕਹਿੰਦੇ ਸਿਲਕੀ ਧਾਗਾ, 51,000 ਰੁਪਏ ਨਾਮ ਹੈ। ਪ੍ਰਿੰਟ ਹਿੱਟ ਵਾਲੇ ਪ੍ਰਿੰਟ ਸਾਰੇ ਜੋ ਆਪਣੇ ਕੋਲ ਪ੍ਰਿੰਟ ਆ ਰਹੇ, ਬਿਲਕੁਲ ਨਵੇਂ ਪ੍ਰਿੰਟ, ਬਿਲਕੁਲ ਡਿਫਰੈਂਟ ਪ੍ਰਿੰਟ, ਬਿਲਕੁਲ ਹਟ ਕੇ ਪ੍ਰਿੰਟ। ਗਰਮੀਆਂ ਦਾ ਤੋਹਫਾ, ਠੰਡਾ ਕੱਪੜਾ। ਦੇਖੋ ਭਾਜੀ, ਆਹ ਦੇਖੋ, 100-100 ਮੀਟਰ ਥਾਣਾ ਦੇ ਵੀਰੇ। ਆਹ ਦੇਖੋ, ਆਹ ਥਾਣ ਹੈ ਜੀ, 100-100 ਮੀਟਰ ਥਾਣ ਹੈ। ਆਹ ਸਾਰੇ 100-100 ਮੀਟਰ ਥਾਣ ਹੈ ਵੀਰ ਜੀ।
ਇਹ ਸਾਰੇ ਕੱਟਣੇ ਆ ਭਾਜੀ ਅੱਜ ਹੀ?
ਇਹ ਸਾਰੀ ਕਟਿੰਗ ਹੋ ਗਈ ਭਾਜੀ, ਜੋ ਨਵੇਂ ਪ੍ਰਿੰਟ ਆਏ ਬਹੁਤ ਸਾਰੇ ਭਾਜੀ ਆਹ ਲਓ।
ਲਓ ਜੀ, ਡਿਜ਼ਾਈਨ ਦੇਖੋ, ਪ੍ਰਿੰਟ ਦੇਖੋ, ਇਹ ਸਾਰੇ ਕੱਟ ਦੇਣੇ ਆ ਜੀ। 350 ਦੀ ਰੇਂਜ 'ਚ ਆਪਾਂ ਲਾ ਦੇਣਾ ਹੈਗਾ ਮੇਲਾ ਸੂਟਾਂ ਦਾ। ਤੇ ਤੁਸੀਂ ਜਲਦ ਤੋਂ ਜਲਦ ਵੀਰੇ ਖਰੀਦਦਾਰੀ ਕਰਨੀ ਹੈ ਘੱਟ ਰੇਟਾਂ ਤੇ ਵਧੀਆ ਸੂਟਾਂ ਦੀ, ਤਾਂ ਗੋਠੀ ਵਾਲਿਆਂ ਦੇ ਪਹੁੰਚਣਾ ਪੈਣਾ।
ਆਣਾ ਪਊਗਾ ਜੀ, ਆਣਾ ਪਊਗਾ। ਇੱਕ ਵਾਰੀ ਲਾਜ਼ਮੀ ਆ ਕੇ ਦੇਖੋ, 350 ਵਾਲੇ ਇੰਨੇ ਸੋਹਣੇ ਪ੍ਰਿੰਟ, ਇੰਨੇ ਪਿਆਰੇ ਪ੍ਰਿੰਟ, ਬਿਲਕੁਲ ਡਿਫਰੈਂਟ ਤੇ ਬਿਲਕੁਲ ਹਟ ਕੇ 100% ਕੋਟਨ ਹੋਣਗਾ। ਇੰਨੇ ਪ੍ਰਿੰਟ ਤੁਹਾਨੂੰ ਸ਼ਹਿਰ 'ਚ ਕਿੱਥੇ ਨਹੀਂ ਮਿਲਣੇ ਜੀ, ਕਿੱਥੇ ਨਹੀਂ ਮਿਲਣੇ।
ਬਿਲਕੁਲ ਜੀ, ਆਹ ਦੇਖੋ ਧੁਰ ਤੱਕ ਆਹ ਕੱਟੀ ਜਾਂਦੇ ਆ, ਥਾਨ ਪਏ ਆ। ਇਹ 100-100 ਮੀਟਰ ਦੇ ਥਾਨ ਹੈ ਜਿਹੜੇ ਕਿ ਪੂਰਾ ਸੂਟ ਕੱਟ ਕੱਟ ਕੇ, ਠੀਕ ਹੈ ਜੀ, ਰੇਟ ਲਾਏ ਜਾ ਰਹੇ ਨੇ। ਸਿਰਫ ਤੁਹਾਡੀ ਖਾਤਰ ਇਹ ਸਾਰੀ ਵੈਰਾਈਟੀ ਮਿਲਣੀ ਹੈ gothi world wide Dhobi Bazaar Bathinda ਵਾਲਿਆਂ ਦੇ। ਆ ਬਟਰਫਲਾਈ ਵਾਲਾ ਪ੍ਰਿੰਟ ਆ ਗਿਆ ਜੀ।
ਬਿਲਕੁਲ ਸੋਹਣੇ ਪ੍ਰਿੰਟ ਹੈ ਵੀਰੇ। ਅੱਗੇ ਸੋਹਣੀ ਚੀਜ਼ ਲੈਣੀ ਹੈ, ਸੋਹਣੇ ਪ੍ਰਿੰਟ ਲੈਣੇ ਹੈ, ਰੇਟ ਅੱਧੇ ਲੈਣੇ ਹੈ, ਤਾਂ ਗੋਠੀ ਵਾਲੇ ਆਣਾ ਪਊਗਾ ਤੁਹਾਨੂੰ। ਵੀਰੇ ਕੋ ਆਪਣੇ ਕੋ ਆ ਚੁੱਕੀ ਹੈ ਅਹਿਮਦਾਬਾਦ ਦੀ ਪਿਓਰ ਕਾਟਨ। ਪਿਓਰ ਕਾਟਨ ਦੇ ਮੈਂ ਪਿਓਰ ਕਾਟਨ ਹੋਏਗੀ, ਮੈਚਿੰਗ ਸੂਟ ਹੋਊਗਾ। ਜਿੰਨੇ ਡਿਸਪਲੇ ਕੀਤੇ ਹੈ ਪਿਓਰ ਕਾਟਨ ਦੇ ਸੂਟ ਕੀਤੇ ਭਾਜੀ, ਚੈੱਕ ਕਰਾਓ ਭਾਜੀ। ਆਹ ਬੋਟਮ ਹੈ ਜੀ, ਆਹ ਟੌਪ ਹੈ, ਏ ਕਲਾਸ ਕੱਪੜਾ, ਪਿਓਰ 100% ਕਾਟਨ ਹੈ, 100% ਕਾਟਨ ਹੈ, ਆਰਾਮਦਾਰ ਕੱਪੜਾ ਹੈ। ਭਾਜੀ ਦੁਪੱਟਾ ਵਾ 2.5 ਮੀਟਰ, 2.5 ਮੀਟਰ, 2.5 ਮੀਟਰ ਦੁਪੱਟੇ ਨਾਲ ਹੈ ਜੀ।
ਦਿਖਾਓ ਭਾਜੀ, ਦੁਪੱਟਾ ਵੀ ਦਿਖਾਓ ਜੀ।
2.5 ਮੀਟਰ ਦੁਪੱਟਾ ਚੈੱਕ ਕਰੋ ਭਾਜੀ, ਚਾਰਜ ਨਾਲ ਦੁਪੱਟਾ ਦੇਖੋ ਕਿੰਨਾ ਪਿਆਰਾ ਦੁਪੱਟਾ, ਚਾਦਰ ਤੋਂ ਵੱਡਾ ਦੁਪੱਟਾ, 2.5 ਮੀਟਰ ਦੁਪੱਟਾ ਬਾਈ ਜੀ। 2.5 ਮੀਟਰ ਦੁਪੱਟੇ ਨਾਲ ਪਿਓਰ ਕਾਟਨ ਦਾ ਸੂਟ ਹੈ ਆਪਣੇ ਕੋਲ ਸਿਰਫ 650 ਰੁਪਏ ਭਾਜੀ।
650 ਰੁਪਏ ਚ ਪਿਓਰ ਕਾਟਨ ਦੇ ਡਿਜ਼ਾਈਨ ਦੇਖੋ ਕਿੱਡੇ ਸੋਹਣੇ ਆਏ ਆ। ਪਿਓਰ ਕਾਟਨ ਦਾ ਸੂਟ ਹੈ, ਕਾਟਨ ਦਾ ਦੁਪੱਟਾ ਹੈ ਜੀ। ਰੇਟ ਹੈ ਅੱਧੇ ਰੇਟ, 50 ਆਫ ਤੇ ਛੁੱਟੀਆਂ ਦੀ ਸਪੈਸ਼ਲ ਆਫਰ ਲੱਗੀ ਹੋਈ ਹੈ।
ਗਰਮੀਆਂ ਦੀ ਸਪੈਸ਼ਲ ਆਫਰ।
ਗਰਮੀਆਂ ਦੇ ਛੁੱਟੀਆਂ ਦੀ ਭਾਜੀ ਸਪੈਸ਼ਲ ਆਫਰ ਹੈ 650।
ਸਹੀ ਗੱਲ ਕਹਿ ਰਹੇ ਆ, ਗਰਮੀਆਂ ਦੀ ਛੁੱਟੀਆਂ ਦੀ ਸਪੈਸ਼ਲ ਆਫਰ ਹੈ। 2.5 ਮੀਟਰ ਦੁਪੱਟਾ ਆ ਕੇ ਮੰਗ ਲਿਓ, 2.5 ਮੀਟਰ ਦੁਪੱਟਾ ਦਵਾਂਗੇ 650 ਦਾ। ਨਵੀਂ ਚੀਜ਼ ਲੈਣੀ ਹੈ, ਸੋਹਣੇ ਪ੍ਰਿੰਟ ਲੈਣੇ ਹੈ, ਡਿਫਰੈਂਟ ਪ੍ਰਿੰਟ ਲੈਣੇ ਹੈ, ਹਟ ਕੇ ਪ੍ਰਿੰਟ ਲੈਣੇ ਹੈ, ਰੇਟ ਅੱਧੇ ਲੈਣੇ ਹੈ, ਤਾਂ ਗੋਠੀ ਵਾਲੇ ਆਉਣਾ ਪਊਗਾ ਜੀ।
ਤੇ ਕਲਰ ਡਿਜ਼ਾਈਨ ਭਾਜੀ?
ਕਲਰ ਆਹ ਦੇਖੋ ਭਾਜੀ, ਆਹ ਦੇਖੋ, ਸਾਰੇ ਡਿਜ਼ਾਈਨ ਨਵੇਂ ਜੀ, ਸਾਰੇ ਡਿਜ਼ਾਈਨ ਨਵੇਂ, ਪਿਓਰ ਮੈਚਿੰਗ ਸੂਟ ਹੈ। ਕੋਟਨ ਦਾ ਦੁਪੱਟਾ 2.5 ਮੀਟਰ ਆ ਕੇ ਮੰਗ ਲਿਓ, 2.5 ਮੀਟਰ ਦੁਪੱਟੇ ਹੋਏ, 2.5 ਮੀਟਰ ਦੁਪੱਟੇ ਵਾਲੇ ਆ ਗਏ ਭਾਜੀ।
ਲਓ ਜੀ, ਆ ਸਾਰੀ ਵੈਰਾਈਟੀ ਜਿਹੜੀ ਹੈ ਡਿਸਪਲੇ ਕੀਤੀ ਵੀ ਹੈ। 650 ਦਾ ਸੂਟ ਰਹਿਣ ਵਾਲਾ ਹੈ, ਠੀਕ ਹੈ ਜੀ। ਬਾਟਮ ਵੀ ਕਾਟਨ ਦੀ, ਸ਼ਰਟ ਵੀ ਕਾਟਨ ਦੀ ਤੇ ਦੁਪੱਟਾ ਵੀ ਕਾਟਨ ਦਾ।
ਦੁਪੱਟਾ 2.5 ਮੀਟਰ ਦਾ ਵੀਰ ਜੀ। ਵੀਡੀਓ ਨੂੰ ਸ਼ੇਅਰ ਕਰਨਾ ਲਾਜ਼ਮੀ, ਕਮੈਂਟ ਕਰਿਓ ਲਾਜ਼ਮੀ ਜੀ।
ਆਹ ਦੇਖੋ ਜੀ, ਆ ਭਾਜੀ ਨੇ ਵੀ ਖੋਲਤਾ ਕਲਰ।
650 ਰੁਪਏ ਚ ਪਿਓਰ ਕਾਟਨ ਦੇ ਕੈਟਲੌਗ ਵਾਲੇ ਪੀਸ ਭਾਜੀ।
650 ਦਾ। ਆਹ ਕਲਰ ਚੈੱਕ ਕਰ ਲਓ ਵੀਰੇ ਇੱਕ ਵਾਰ ਫੇਰ, ਸਕਰੀਨਸ਼ਾਟ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰੋ। ਧੰਨਵਾਦ।